ਪੰਜਾਬੀ ਉਹ ਜਿਹੜੀ ਗੱਲਾਂ ਅੱਜ ਮੈਂ ਤੁਹਾਡਾ ਨਾਲ ਕਰਨੀਆਂ ਨੇ ਇਹਨੂੰ ਧਿਆਨ ਨਾਲ ਸੁਣਿਓ ਤੇ ਸਾਂਝਾ ਵੀ ਕਰ ਦਿਓ ਕਿਉਂਕਿ ਇਹ ਗੱਲਾਂ ਛੋਡੀ ਜ਼ਿੰਦਗੀ ਨਾਲ ਛੋਡੇ ਜਵਾਕਾਂ ਦੀਆਂ ਜ਼ਿੰਦਗੀਆਂ ਨਾਲ ਤੁਹਾਡੀਆਂ نسلਾਂ ਨਾਲ ਤੁਹਾਡੇ ਭਵਿੱਖ ਨਾਲ ਜੁੜੀਆਂ ਹੋਈਆਂ ਗੱਲਾਂ ਨੇ ਕਿ ਅਸੀਂ ਕਿਵੇਂ ਖਤਮ ਹੋ ਰਹੇ ਹਾਂ ਸਾਡੇ ਜਵਾਕ ਕਿਵੇਂ ਮਰ ਰਹੇ ਆ ਸਾਡੇ ਜਵਾਕ ਮਰ ਰਹੇ ਆ ਇਕੱਲੇ ਇਕੱਲੇ ਜਵਾਕ ਲੋਕਾਂ ਦੇ ਦੋ ਦੋ ਚਾਰ ਚਾਰ ਸਾਲ ਦੇ ਮਰ ਰਹੇ ਆ ਤੇ ਘਰਾਂ ਦੇ ਦੀਵੇ ਗੁੱਲ ਹੋ ਰਹੇ ਆ ਸਭ ਤੋਂ ਪਹਿਲਾਂ ਮੈਂ ਗੱਲ ਕਰੂੰਗਾ ਬੱਚੀ ਖੜੀ ਹੈ ਮੇਰੇ ਨਾਲ 17 ਸਾਲ ਦੀ ਉਮਰ ਹੈ ਦੀ ਤੇ ਇਹਨੂੰ ਇੱਕ ਬਿਮਾਰੀ ਹੈ ਕੀ ਬਿਮਾਰੀ ਹੈ ਮਤਲਬ ਦੱਸਿਓ اے ਪਲਾਸਟਿਕ ਨੀ ਇਹ ਪਲਾਸਟਿਕ ਅਮੀਨੀਆ ਹਾਂਜੀ ਕੋਈ اے ਪਲਾਸਟਿਕ ਅਮੀਨੀਆ ਨਾਂ ਦੀ ਬਿਮਾਰੀ ਹੈ ਜਿਹੜੀ ਇਹ 17 ਸਾਲ ਦੀ ਬੱਚੀ ਨੂੰ ਹੋ ਚੁੱਕੀ ਆ ਤੇ ਡਾਕਟਰ ਕਹਿੰਦੇ ਆ ਵੀ ਇਹਦੇ ਘੱਟੋ ਘੱਟ 35 ਤੋਂ 40 ਲੱਖ ਰੁਪਏ ਖਰਚਾ ਆਉਣਾ ਜਿਹੜਾ ਕੋ ਟ੍ਰਾਂਪਲੇਂਟ ਕਰੂਗਾ ਕੋਈ ਰਿੱਡ ਦੀ ਹੱਡੀ ਦੇ ਵਿੱਚ ਕੋਈ ਦੱਸਿਆ ਜਾਂਦਾ ਵੀ ਕੋਈ ਪੁਰਜਾ ਹੈ ਜਿਹੜਾ ਕਿਸੇ ਬੰਦੇ ਦਾ ਜਿਹਦੇ ਸੈੱਲ ਪੂਰੇ ਹੋਏ ਉਹ ਤੋਂ ਲਿਆ ਜਾਊਗਾ 20-22 ਲੱਖ ਰੁਪਈਆ ਉਹ ਮੰਗਦਾ ਤੇ ਬਾਕੀ ਜਿਹੜਾ ਖਰਚਾ ਉਹ ਅੱਗੇ ਡਾਕਟਰਾਂ ਦਾ ਤੇ ਦਵਾਈਆਂ ਦਾ ਵੀ ਹੋਣਾ ਹੁਣ ਇਹ ਧਿਆਨ ਦੇਣ ਜੋ ਗੱਲ ਹੈ ਵੀ ਇਹ ਏਡੀਆਂ ਏਡੀਆਂ ਬੱਚੀਆਂ 17 ਸਾਲ ਦੀ ਬੱਚੀ ਇਹਦਾ ਮੈਰਿਟਨ ਸਕੂਲ ਦੇ ਵਿੱਚ ਨੰਬਰ ਆ ਚੁੱਕਿਆ ਸੀ ਪਰ ਇਹ ਵਿਚਾਰੀ ਉਹ ਬਿਮਾਰੀ ਨਾਲ ਜੂਝ ਰਹੀ ਹੈ ਪ੍ਰਮਾਤਮਾ ਕਰੇ ਇਹਦੀਆਂ ਉਮਰਾਂ ਲੰਮੀਆਂ ਹੋਣ ਇਹ ਪਤਾ ਨਹੀਂ ਕਹਾਣੀ ਕਿੱਧਰ ਨੂੰ ਜਾਣੀ ਹੈ ਹੋ ਕਿਉਂ ਰਿਹਾ ਮੇਰਾ ਦੋਸਤ ਦਾ ਮੁੰਡਾ ਅਸੀਂ ਗੁੱਗੀ ਗੁੱਗੀ ਕਹਿ ਦਿੰਦੇ ਆ ਬੁਗਰਾਂ ਤੋਂ ਆ 4 ਦਿਨ ਪਹਿਲਾਂ ਉਹਦਾ 2.5 ਸਾਲ ਦਾ ਜਵਾਕ ਅਚਾਨਕ ਹੀ ਮਰ ਗਿਆ ਇੱਕ ਕੋਈ ਮੁੰਡਾ ਸੀ ਮੇਰਾ ਦੋਸਤ ਆ ਮੁੰਡਾ ਧੁਰਗੁੜ ਰੂਲੇ ਕਹਿੰਦਾ ਸਤਨਾਮ ਉਹਦਾ 5 ਸਾਲ ਦਾ ਜਵਾਕ ਅਚਾਨਕ ਹੀ ਮਰ ਗਿਆ ਅਟਵਾਲੀ ਪਿੰਡ ਐ ਇੱਥੇ ਮੇਰੇ ਕੋਲੇ ਪਿੰਡਾਂ ਦੇ ਇੱਕ ਬੰਦਾ ਮੇਰੇ ਕੋਲ ਆਇਆ ਕਹਿੰਦਾ ਭਾਈ ਮੇਰਾ ਮੁੰਡਾ ਤਾਂਖਲਾ ਡਾਕਟਰ ਗਗਨ ਗੈਸਟਰੋ ਦੇ ਬਿੱਲ ਬਣ ਗਿਆ 40-50 ਹਜ਼ਾਰ ਰੁਪਿਆ ਮੈਂ ਦੇ ਨਹੀਂ ਸਕਦਾ ਗਰੀਬ ਬੰਦਾ ਡਾਕਟਰ ਨੂੰ ਕਹਿ ਦੇ ਤਾਂ ਮੈਂ ਡਾਕਟਰ ਨੂੰ ਕਿਹਾ ਮੈਂ ਡਾਕਟਰ ਸਾਹਿਬ ਡਾਕਟਰ ਗਗਨ ਜਿਹੜਾ ਬਹਿੰਡੇ ਵਾਲਾ ਕਸਟਰੋਲਾ ਮੈਂ ਡਾਕਟਰ ਸਾਹਿਬ ਬੰਦਾ ਗਰੀਬ ਆ ਪੈਸੇ ਨਹੀਂ ਦੇ ਸਕਦਾ ਇਹਦੇ ਜਵਾਕ ਦਾ ਇਹਨਾਂ ਲਾਗ ਤੁਸੀਂ ਫ੍ਰੀ ਕਰ ਦਿਓ ਕਹਿੰਦਾ ਕੋਈ ਗੱਲ ਨਹੀਂ ਯਾਰ ਮੈਂ ਪੈਸਾ ਨਹੀਂ ਲੈਂਦਾ ਮੈਂ ਪੁੱਛਿਆ ਮੈਂ ਡਾਕਟਰ ਸਾਹਿਬ ਬਿਮਾਰੀ ਕੀ ਆ ਕਹਿੰਦਾ ਇਹਦੀ ਆਂਤ ਗਲ ਚੁੱਕੀ ਆ 1 15 16 ਸਾਲ ਦੇ 17 ਸਾਲ ਦੇ ਜਵਾਕ ਦੀ ਆਂਤ ਗਲ ਗਈ ਮੈਂ ਉਹਨੂੰ ਪੁੱਛਿਆ ਮਾ ਜੀ ਇਹ ਕਿਵੇਂ ਗਲ ਗਈ ਉਹ ਕਹਿੰਦਾ ਇੱਕ ਕੇਸ ਨਹੀਂ ਬਹੁਤ ਕੇਸੇ ਹਜੇ ਆ ਰਹੇ ਆ ਜਵਾਕਾਂ ਦੇ ਛੋਟੇ ਛੋਟੇ ਦੀਆਂ ਅੰਤੜੀਆਂ ਗਲ ਰਹੀਆਂ ਨੇ ਐਸੇ ਐਸੇ ਬਿਮਾਰੀਆਂ ਹੋ ਰਹੀਆਂ ਨੇ ਸਾਨੂੰ ਪਤਾ ਵੀ ਨਹੀਂ ਲੱਗਦਾ ਡਾਕਟਰਾਂ ਨੂੰ ਸਮਝ ਵੀ ਨਹੀਂ ਆਉਂਦਾ ਕਿ ਬਿਮਾਰੀ ਹੈ ਕਿਹੜੀ ਆ ਨਵੀਆਂ ਹੀ ਬਿਮਾਰੀਆਂ ਜਿਹੜੀਆਂ ਤੁਸੀਂ ਸੁਣੀਆਂ ਆ ਕਿਹੜਾ ਹਲੇ ਪਲਾਸਟਿਕ ਪਤਨੀ ਮੀਨੀਆ ਪਤਨੀ ਕੀ ਬਿਮਾਰੀ ਹੈ ਬਹੁਤ ਨਾਲੇ ਕੇਸ ਮੇਰੇ ਕੋਲੇ ਆਏ ਇੱਕ ਜਲੰਧਰ ਵਾਲੇ ਪਾਸੇ ਆਏ ਬੰਦੇ ਐਡਾ ਜਵਾਕ ਵਿਚਾਰਾ ਚੱਕੀ ਫਿਰਨਾ ਉਹ ਉਹ ਚੰਗਾ ਭਲਾ ਸੀਗਾ ਦੋ ਟਾਂ ਸਾਲ ਦਾ ਜਵਾਕ ਸੀਗਾ ਮੁੰਡਾ ਸੀ ਉਦੋਂ ਖੜੇ ਨਹੀਂ ਜਾਂਦੇ ਫਿਰ ਮਸਲੀ ਖਤਮ ਹੋਣ ਲੱਗ ਗਏ ਉਹ ਕਹਿੰਦੇ ਸਾਡੇ ਜਵਾਗ ਦੇ 25-30 ਕਰੋੜ ਦਾ ਠੀਕਾ ਲੱਗਣਾ ਭਾਈ ਵੀਡੀਓ ਪਾ ਦੇ ਮਾਪੇ ਇੰਨੇ ਪੈਸੇ ਕਿਹਨੇ ਦੇਣੇ ਆ ਅਹੀਂ ਇੱਕ ਹੋਰ ਮੇਰੇ ਕੋਲ ਪਰਿਵਾਰ ਆਇਆ ਉਹ ਵੀ ਕਹਿੰਦੇ ਸਾਡੇ ਜਵਾਗ ਦੇ 22 ਕਰੋੜ ਦਾ ਠੀਕਾ ਲੱਗਣਾ ਹੈ ਮਾਹ ਬਿਮਾਰੀ ਕਿਹੜੀ ਹੈ ਇਹਦਾ ਡਾਕਟਰ ਦੱਸ ਦੇ ਨਹੀਂ ਸੋ ਬਿਮਾਰੀਆਂ ਹੋ ਕੇ ਆ ਰਹੀਆਂ ਨੇ ਅਸੀਂ ਖਾਤਮੇ ਵੱਲ ਕਿਉਂ ਵੱਧ ਰਹੇ ਆ ਇੱਥੇ ਮੈਂ ਕਿਉਂ ਖੜਾ ਮੇਰੇ ਪਿੱਛੇ ਮੂੰਗੀ ਆ ਆ ਦਿਖਾ ਦੇ ਆ ਜੀ ਆ ਆ ਵੀ ਇਧਰ ਆ ਤਾ ਗਾਓ ਨਾਲੇ ਇਧਰ ਆ ਆ ਵੀ ਦਿਖਾ ਦੇ ਇਹਦੇ ਗ੍ਰਾਮਕ ਸੋਂ ਸੜਕੀ ਆ ਜੀ ਅਸੀਂ ਯਾ ਸਾਰੀ ਆ ਦੇਖ ਲਾ ਸਾਡੇ ਲੋਕਾਂ ਦੇ ਹਾਲਾਤ ਇਹ ਆ ਤੇ ਇਹ ਮੂੰਗੀ ਮਨਵਾ ਰਸੋ ਸਾਡੀ ਮੂੰਗੀ ਇਹ ਲੰਡਨ ਜਾਣੀ ਆ ਬਲੈਰ ਜਾਣੀ ਆ ਅਮਰੀਕਾ ਜਾਣੀ ਆ ਅਫਰੀਕਾ ਜਾਣੀ ਆ ਸਾਡੇ ਹੀ ਘਰਾਂ ਤੇ ਸਾਡੇ ਚੁੱਲਿਆਂ ਤੇ ਆ ਕੇ ਰਿੱਜਣੀ ਆ ਤੇ ਪਰ ਸਾਨੂੰ ਇਹੋ ਜੀਆਂ ਬਿਮਾਰੀਆਂ ਹੋਣੀਆਂ ਲੋਕਾਂ ਨੇ ਅੱਜ ਕੀ ਥੱਲੇ ਰਹਿ ਵੀ ਦਿੱਤਾ ਮੇਰੀ ਜਿਨੀਵਰਸਟੀ ਗੱਲ ਹੋਈ ਮਾ ਇਹਦਾ ਫਾਇਦਾ ਕਿ ਨੁਕਸਾਨ ਆਗੇ ਨੁਕਸਾਨ ਹੀ ਨੁਕਸਾਨ ਆ ਪਾਉਣੇ 3 ਲੱਖ ਪਾਉਣੇ 3 ਲੱਖ 2 ਲੱਖ 75 ਹਜ਼ਾਰ ਧਰਤੀ ਦੇ ਨਮੂਨੇ ਲਏ ਗਏ ਆ 80% ਧਰਤੀ ਦੇ ਨਮੂਨੇ ਫੇਲ ਹੋਇਆ ਵੀ ਸੋਡੀ ਧਰਤੀ ਦੇ ਵਿੱਚੋਂ ਪਜਉ ਤਤ ਖਤਮ ਹੋ ਚੁੱਕਿਆ ਆ ਪੂਲਾ ਪਿੰਡ ਆ ਮੇਰੀ ਭੂਆ ਦੀ ਕੁੜੀ ਵੀ ਆਈ ਆ ਖੂਲੋਂ ਉਮਰਾ ਭਾਣ ਜਾ ਆ ਗਿਆ ਇੱਥੇ ਮੈਨੂੰ ਛੁੱਟੀਆਂ ਚ ਦੱਸਣ ਲੱਗਾ ਨਾ ਮਾਮਾ ਸੀ ਮੱਕੀ ਬੀਜੀ ਨਵਾਂ ਬੋਲ ਕੀਤਾ ਕਿਹਾ ਪਾਣੀ ਲਾਇਆ ਮੱਕੀ ਮੱਚਣ ਲੱਗੀ ਅਸੀਂ ਟੈਸਟ ਕਰਾਏ ਮਿੱਟੀ ਦਾ ਡਾਕਟਰਾਂ ਕੋਲੇ ਗਏ ਦਵਾਈਆਂ ਵਾਲੇ ਪੁੱਛੇ ਮੱਕੀ ਦਾ ਮੱਝਦੀ ਐ ਕਹਿੰਦਾ ਕੋਈ ਸਮਝ ਨਾ ਆਇਆ ਕਹਿੰਦਾ ਕਿਸੇ ਨੇ ਸਲਾਹ ਦਿੱਤੀ ਪਾਣੀ ਟੈਸਟ ਕਰਾ ਲਓ ਇਹਨਾਂ ਪਾਣੀ ਟੈਸਟ ਕਰਾਇਆ ਉਹ ਕਹਿੰਦੇ ਪਾਣੀ ਤਾਤ ਹੀ ਹੈ ਨਹੀਂ ਕੋਈ ਪਾਣੀ ਬਿਲਕੁਲ ਫੋਕਾ ਛੋੜਾ ਹੋ ਚੁੱਕਿਆ ਛੋੜੇ ਧਰਤੀ ਹੇਠਲਾ ਪਾਣੀ ਛੋੜਾ ਦਰਿਆਵਾਂ ਦਾ ਪਾਣੀ ਪੀਣ ਯੋਗ ਨਹੀਂ ਰਿਹਾ ਸਾਰੇ ਨਮੂਨੇ ਟੈਸਟ ਫੇਲ ਹੋ ਰਹੇ ਨੇ ਕੈਮੀਕਲ ਆ ਰਿਹਾ ਹੈ ਜਾ ਮੈਂ ਕਿਤੇ ਬਾਜ਼ਾਰ ਵਗਜੋ ਕੋਈ ਫਲ ਲੈ ਲਓ ਤੁਹੇ ਆਂਬ ਲੈ ਲਓ ਕੇਲਾ ਲੈ ਲਓ ਜਿਹੜਾ ਮਰਜ਼ੀ ਫਲ ਲੈ ਲਓ ਸਾਰਾ ਕੈਮੀਕਲ ਨਾਲ ਤਿਆਰ ਹੁੰਦਾ ਆ ਡਾਕਟਰ ਕਹਿੰਦੇ ਤੈਨੂੰ ਬਿਮਾਰੀਆ ਪੀਤਾ ਖਾਰਾ ਕਾ ਪੀਤੇ ਜ ਪਤਾ ਨਹੀਂ ਕਿਹੜਾ ਕੈਮੀਕਲ ਪਾਇਆ ਪਿਆ ਹੁੰਦਾ ਉਹਦਾ ਬੰਦਾ ਹੋਰ ਮਰ ਜੂਗਾ ਆ ਜਿੰਨੇ ਦੁੱਧ ਨੇ ਸਾਰੇ ਨਖਲੀ ਤਿਆਰ ਹੋਈਏ ਜਿੰਨਾ ਪਨੀਰ ਆ ਜਿੰਨੇ ਘਾਉ ਨੇ ਸਾਰਾ ਨਖਲੀ ਤਿਆਰ ਹੋਈ ਜਾਂਦਾ ਕੋਈ ਹੈ ਇੱਥੇ ਚੀਜ਼ ਬੰਦੇ ਦੇ ਖਾਣ ਵਾਲੀ ਤੇਰਾ ਜ਼ਿੰਮੇਵਾਰ ਕੌਣ ਅਸੀਂ ਜ਼ਿੰਮੇਵਾਰ ਨਹੀਂ ਹੈਗੇ ਅਸੀਂ ਖੁਦ ਦੋਸ਼ੀ ਲੋਕ ਆ ਆ ਜਿਹੜੀ ਮੂੰਗੀ ਨੇ ਮੈਂ ਦਿਖਾਈ ਆ ਨਾ ਇਹ 6000 ਜਾਂ 6500 ਰੁਪਏ ਦੀ ਵਿਖੂਗੀ ਜੇ ਥੀ ਵੱਢ ਕੇ ਵੇਚਦੇ ਆ ਬਿਨਾ ਸਪਰੇਅ ਤੋਂ 13000 ਨੂੰ ਵਿਖਦੀ ਆ ਡੁੱਬਣੇ ਵਿਖਦੀ ਆ ਕਿ ਮਾਤਲ ਡੁੱਕਣੇ ਰੇਟ ਮਿਲਦਾ ਕਿ ਮਾਤਲ ਦਾ ਕਿਤੇ 6500 ਨੂੰ 6000 ਨੂੰ ਕਿਤੇ 13000 ਨੂੰ ਰੌਲਾ ਕੀ ਅਸੀਂ ਕੰਮ ਨਹੀਂ ਕਰਨਾ ਜਾਂ ਨਹੀਂ ਰਹੀ ਬੰਦੇ ਜੀ ਹੱਟਦਾ ਥੋਥੇ ਹੋ ਕੇ ਬੋਦੇ ਹੋ ਕੇ ਅੰਦਰੋਂ ਪਾਣੀ ਭਰ ਕੇ ਸਰੀਰਾਂ ਚ ਜਾਨਾ ਕਿੱਥੋਂ ਰਹਿਣੀਆਂ ਨੇ ਹੱਥ ਨੇ ਦਾ ਮੋੜਕ ਲੈਂਦੇ ਆ ਇਹ ਖਾਤਮ ਹੋ ਰਹੇ ਆ ਅਸੀਂ ਖਾਤਮ ਜਿਹੜੇ ਮੇਰੇ ਕੋਲੇ ਆ ਬਾਹਲੇ ਮੈਨੂੰ ਕਹਦੇ ਆ ਤੂੰ ਬਣਾ ਗੱਲ ਤੋਂ ਰੌਲਾ ਪਾਉਣਾ ਵੀ ਪੰਜਾਬ ਮਰ ਗਿਆ ਓਏ ਪਾਣੀ ਮਰ ਗਿਆ ਓਏ ਬੋਲੀ ਮਰ ਗਈ ਓਏ ਧਰਤੀ ਮਰ ਗਈ ਓਏ ਮਰਨੀ ਨਹੀਂ ਆ ਤੁਹਾਡੇ ਸਾਹਮਣੇ ਧਾਰਨਾ ਕਿ ਜਿੱਡੀ ਸੋਹਣੀ ਜਵਾ ਖੜੀ ਆ ਜ਼ਿੰਦਗੀ ਬਰਬਾਦ ਹੋ ਗਈ ਹੁਣ ਬਿਮਾਰੀ ਆਈ ਕਿੱਥੋਂ ਆ ਮੈਂ ਇਹੀ ਡਾਕਟਰ ਨੂੰ ਇਹ ਪੁੱਛਿਆ ਨਾ ਗਗਨ ਗੈਸਟਰ ਨੂੰ ਮਾਝੇ ਬਿਮਾਰੀਆਂ ਅੰਤਰੀਆਂ ਗਲ ਕਿਉਂ ਰਹੀਆਂ ਪੁਰਾ ਖਾਣਾ ਸਾਡਾ ਜ਼ਹਿਰ ਵਾਲਾ ਪਾਣੀ ਸਾਡਾ ਜ਼ਹਿਰ ਵਾਲਾ ਹਵਾ ਸਾਡੀ ਜ਼ਹਿਰ ਸਾਡੇ ਪੱਲੇ ਕੀ ਆ ਆ ਰਾਮਪ੍ਰੇ ਦੀ ਦੁਕਾਨ ਹੈ ਇੱਕ ਜੂਸ ਦੀ ਦੁਕਾਨ ਹੈ ਨੋਨੇ ਦੀ ਮੇਰੇ ਮਿੱਤਰ ਦੀ ਉੱਥੇ ਬੰਦੇ ਦੋ ਖੜੇ ਹੁੰਦੇ ਆ ਸਾਹਮਣੇ ਚਾਰ ਰੇੜੀਆਂ ਲੱਗੀਆਂ ਆ ਮੋਮਸ ਨੋਡਲ 버ਗਰ ਭੈਣ ਨਹੀਂ ਆਥਰੇ ਮੇਰੇ ਸਾਲੀ ਭੀੜ ਲੱਗੀ ਪਈ ਹੁੰਦੀ ਐ 100 100 ਬੰਦਾ ਖੜਾ ਹੁੰਦਾ ਐ ਇੱਦਣੇ ਜਵਾਕਾਉਣ ਲਈ ਖੜੇ ਹੁੰਦੇ ਬੰਦੇ ਮੈਂ ਰੋਕ ਕੇ ਵੀ ਇਹ ਗੱਲ ਕਹਿੰਦਾ ਮੈਂ ਕਿਹਾ ਜਵਾਕ ਸੋਡਾ ਪੂਰਾ ਪਰ ਜਵਾਕ ਐ ਇਹਨੂੰ ਕਿਉਂ ਜ਼ਹਿਰ ਦੇਈ ਜਾਂਦੇ ਆ ਆ ਜਿਹੜਾ ਜਿੰਨਾ ਵੀ ਫਸਟ ਫੂਡ ਖਾ ਰਹੇ ਹੋ ਜਿੰਨਾ ਜ਼ਹਿਰ ਖਾ ਰਹੇ ਹੋ ਸਾਰਾ ਬਿਮਾਰੀਆਂ ਦਾ ਕਾਰਨ ਆ ਜਿੰਨੇ ਕੋਕੇ ਕੋਲੇ ਆ ਪੈਪਸੀਆਂ ਪੀਓ ਸਾਰਾ ਜ਼ਹਿਰ ਐ ਅਸੀਂ ਕਿਉਂ ਗਲਪ ਦੇ ਫਿਰਦੇ ਆ ਇੰਨਾ ਗੱਲਾਂ ਕਰਕੇ ਯਾਰ ਤੂੰ ਸੁਣਦਾ ਗੱਲ ਜਿੰਨਾ ਦੇ ਮੇਰੀ ਗੱਲ ਧਿਆਨ ਰੱਖ ਲਿਓ ਪੰਜਾਬ ਕੋ ਜਿੰਨਾ ਕੁਦਰਤ ਨਾਲ ਖਲਵਾਰ ਕਰਾਂਗੇ ਜਿੰਨਾ ਧੱਕਾ ਕਰੋਂਗੇ ਕੁਦਰਤ ਨੇ ਮੋੜ ਮਾ ਉਹਦੂ ਚੌਗਣਾ ਮੋੜਨਾ ਹਿਸਾਬ ਲਾ ਲਿਓ ਫਿਰ ਅਸੀਂ ਭੁੱਕੀ ਜੰਨੇ ਆ ਅੱਕਾਂ ਲਾਤੀਆਂ ਜੜਤ ਯੂਰੀਆ ਪਾ ਦਿੰਦੇ ਕਹੀ ਤਾਂ ਕਿ ਸਪਰੇਅ ਰੌਂਡ ਅਪ ਮਾਰ ਦਿੰਦੇ ਆ ਲੜਦੇ ਮੀਆਂ ਲੋਕਾਂ ਨਾਲ ਆ ਰਾਸਤਾਂ ਤੋਂ ਮੈਂ 베ਰੀ ਲੈ ਕੇ ਲਈ ਗੋਲ ਮਿੱਠੇ 베ਰਾਂ ਵਾਲੀ ਉਹ ਨਹਿਰ ਦੇ ਉੱਤੇ ਮੇਰੇ ਪਹਿਲਾ ਬੰਦੇ ਨੇ ਜੜੋਂ ਵੜਤੀ ਏਡੀ 7 ਫੁੱਟ ਦੀ ਹੋਈ 베ਰੀ ਮੁੜ ਕੇ ਉਹ ਤੇ ਸਪਰੇਅ ਮਾਰਤੀ ਇਈ ਛੀ ਭਰਨੀਆਂ ਪੈਣੀਆਂ ਸਾਡੀਆਂ ਨਸਲਾਂ ਨੇ ਭੁਗਤਣਾ ਸਾਡੇ ਕੀਤੇ ਹੋਏ ਕਰਮ ਸਾਡੇ ਮਾਰੇ ਕੀਤੇ ਹੋਏ ਕੰਮ ਸਾਡੀਆਂ ਨਸਲਾਂ ਭੁੱਤਣੀਆਂ ਮੇਰੀ ਗੱਲ ਯਾਦ ਰੱਖੀ ਸਮਝ ਜੇ ਗੱਲ ਨੂੰ ਆ ਧਾਣੇ ਸਾਰੇ ਪਚਕ ਜਾਂਦੇ ਆ ਨਹੀਂ ਸੁਣਦੇ ਆ ਦੇਖ ਲੋ ਮੂੰਗੀ ਦਾ ਹਾਲ ਦੇਖ ਲੋ ਵੱਢਣਗੇ ਹੁਣ ਵੱਢ ਕੇ ਮੰਡੀ ਵੇਚ ਆਣਗੇ ਜਿਵੇਂ ਮੰਡਕੋਂ ਕਹਾਂ ਚ ਆਵੜਨੀ ਐ ਛੋਡੀ ਚੁੱਲਿਆਂ ਤੇ ਆਉਣੀ ਸੋ ਗੱਲਾਂ ਤਾਂ ਕੀਤੀਆਂ ਅਕਲ ਨੂੰ ਹੱਥ ਮਾਰ ਲੋ ਅਕਲ ਨੂੰ ਹੱਥ ਮਾਰੋ ਡਾਕਟਰ ਕਹਿ ਦਿੰਦਾ ਝੋਲਾ ਭਰੀ ਫਿਰਦੇ ਹੋਣੇ ਪੈਸਿਆਂ ਦਾ ਵੀ ਲੈ ਡਾਕਟਰ 10 ਲੱਖ ਸਾਡਾ ਬੰਦਾ ਵਿਚਾਰੋ ਉਹ ਕਹਿੰਦਾ ਚਾਰ ਦੰਦਾ ਪਰੌਣਾ ਘਰੇ ਜਾ ਕੇ ਸੇਵਾ ਕਰ ਲੋ ਉਦੋਂ ਪੈਸਾ ਕਮ ਆਉਂਦਾ ਕੱਲਾ ਪੈਸੇ ਨੇ ਕੰਮ ਨਹੀਂ ਆਉਣਾ ਓਏ ਆਪਣੀ ਕੁਦਰਤ ਨੂੰ ਸੰਭਲੋ ਆਪਣੀ ਧਰਤੀ ਪਾਣੀ ਆਪਣੀਆਂ ਹਵਾਵਾਂ ਨੂੰ ਸੰਭਲੋ ਆਪਣੀਆਂ ਜੀਵਨ ਵਾਲੀਆਂ ਨਸਲਾਂ ਨੂੰ ਬਚਾਉਣਾ ਮੇਰੀ ਗੱਲ ਤੇ ਅਮਲ ਕਰ ਲੋ ਆ ਜਾਓ ਇੱਧਰ ਨੂੰ ਮੜਿਓ ਅਸੀਂ ਆਪਾਂ ਆਪਣੀ ਧਰਤੀ ਨੂੰ ਬਚਾਈਏ ਬਿਜਾਰਾਂ ਤੋਂ ਮੁਕਤ ਕਰਕੇ ਬਹੁਤ ਤਰੀਕੇ ਆ ਕਰਨ ਦੇ ਆ ਲੰਬੂਆ ਮੇਰਾ ਮਿੱਤਰ ਆ ਮੁੰਡਾ ਨੰਬਰਦਾਰ ਉਹ ਕਹਿੰਦਾ ਭਾਈ 65 ਕਿੱਲੇ ਖੇਤੀ ਕੀਤੀ ਐ 23 ਕਿੱਲੇ ਆਦੇ ਬਾਕੀ ਠੇਕੇ ਦੇ ਲਈ ਐ ਆ ਸਾਰੀ ਮੂੰਗੀ ਵਿੱਜਿਆ ਹੱਥੀ ਵੜ ਕੇ 14000 ਰੁਪਏ ਨੂੰ ਵੇਚ ਕੇ ਆਉਂਗਾ ਕਰਦੇ ਆ ਜਿਨ੍ਹਾਂ ਨੇ ਕਰਨਾ ਪਰ ਸਾਡੇ ਕਾਲ ਇੰਨੀ ਆ ਇਧਰ ਆਕ ਇੰਨੀ ਆ ਪੱਛੇ ਹੀ ਫਰਦਿਆਂ ਇਧਰ ਨੂੰ ਹੋ ਗਿਆ ਉਧਰ ਨੂੰ ਪੱਛ ਗਿਆ ਪੱਛ ਗਏ ਇਹ ਕਾਲ ਨੇ ਸਾਡੀਆਂ ਜ਼ਿੰਦਗੀਆਂ ਤਬਾਹ ਕਰ ਦਿੱਤੀ ਤੇ ਕਰ ਰਹੀ ਹੈ ਜਿਵੇਂ ਸਾਡੇ ਮਾਰ ਰਿਹਾ ਨੌਜਵਾਨੀ ਸਾਡੀ ਖਤ ਹੋ ਰਹੀ ਸੋ ਮੈਂ ਅਖੀਰ ਤੇ ਅਪੀਲ ਕਰਨਾ ਹੈ ਬੱਚੀ ਉਹ ਤਹਮ ਜਗ ਇਹਦੇ ਵਿਚਾਰੀ ਦੇ ਆਦਰ ਅ ਅ ਥੋੜਾ ਨੰਬਰ ਨੰਬਰ ਬੋਲੋ ਕਿ ਰਸ ਬੋਲੋ ਪਤਾ ਕਰਾਣਾ ਪਊ ਜਿਲ੍ਹਾ ਫਾਜ਼ਲਕਾ ਪਿੰਡ ਹੈਮਤਪੁਰਾ ਮੈਂ ਉੱਤੇ ਆਪਣੇ ਇਹਦੇ ਤੇ ਮੈਂ ਇਹਨਾਂ ਦਾ ਖਾਤਾ ਵਗੈਰਾ ਪਾ ਦੂੰਗਾ ਇਹਨਾਂ ਦਾ ਨਾਮ ਵਗੈਰਾ ਪਾ ਦੂੰਗਾ ਜਿਹੜੇ ਬੰਦੇ ਨੇ ਜਿਹੜੇ ਕੋਈ ਭਰਾ ਨੇ ਮੇਰੀ ਮਦਦ ਕਰਨੀ ਹੈ ਇਹ ਵਿਚਾਰੀ ਬੱਚੀ ਦੀ ਸੋਹਣੀ ਸੁਨੱਖੀ ਜਵਾਕੜੀ ਹੈ ਇਹਦੀ ਜ਼ਿੰਦਗੀ ਬਚੇ ਤਾਂ ਮੇਰਾ ਵੀਰੇ ਇਹਦਾ ਤੁਸੀਂ ਜਰੂਰ ਇਹਨਾਂ ਦਾ ਖਿਆਲ ਰੱਖੋ ਮੈਂ ਉੱਤੇ ਖਾਤਾ ਇਹਨਾਂ ਦਾ ਨਾਮ ਵਗੈਰਾ ਆਪਣੀ ਵੀਡੀਓ ਤੇ ਪਾ ਦੂੰਗਾ ਤੁਸੀਂ ਇਹਨਾਂ ਨਾਲ ਗੱਲ ਕਰਕੇ ਪਹਿਲਾਂ ਫੋਨ ਤੇ ਕੀ ਨਾਮ ਹੈ ਤੁਹਾਡਾ ਪਰਮਜੀਤ ਕੌਰ ਤੂੰ ਭਰਾ ਤੇਰਾ ਕੀ ਨਾਮ ਅਰਮਾਨ ਅਰਮਾਨ ਇਹਨਾਂ ਦਾ ਮੈਂ ਪਾ ਦੂੰਗਾ ਅਰਮਾਨ ਤੇ ਪਰਮਜੀਤ ਜੇ ਤੁਸੀਂ ਆਪਣੇ ਇਹਨਾਂ ਨਾਲ ਸੰਪਰਕ ਕਰਕੇ ਜੇ ਤੁਹਾਡੇ ਦਿਲ ਤੇ ਕੋਈ ਮਾੜੀ ਮੁੱਟੀ ਦਿਆ ਹੈਗੀ ਆ ਤੇ ਇਸ ਬੱਚੀ ਦੀ ਤੁਸੀਂ ਜ਼ਿੰਦਗੀ ਬਚਾ ਸਕਦੇ ਹੋ ਪਰ ਕਿੰਨੀਆਂ ਕਿ ਬੱਚੀਆਂ ਦੀਆਂ ਕਿੰਨੇ ਕਿ ਜਵਾਕਾਂ ਦੀਆਂ ਜ਼ਿੰਦਗੀਆਂ ਬਚਾਓਗੇ ਕਿੰਨੇ ਕਿ ਅਰਬਾਂ ਰੁਪਿਆ ਪੰਜਾਬ ਇਕੱਠੇ ਕਰ ਲੂਗਾ ਇਹ ਹੱਲ ਨਹੀਂ ਆ ਮਸਲੇ ਦਾ ਮਸਲਾ ਹੱਲ ਹੈ ਆਪਣਾ ਖਾਣਾ ਪੀਣਾ ਆਪਣੇ ਪਾਣੀ ਸ਼ੁੱਧ ਕਰੋ ਅਈ ਲੁਧਿਆਣੇ ਘੱਟ ਕੀਤਾ ਸੀ ਯਾਰ ਪੈਂਦੀ ਹੈ ਹੋ ਗਿਆ ਦਰਿਆ ਸਾਫ ਕੋਈ ਪਹੁੰਚਿਆ ਉੱਥੇ ਉਹ ਜਸਲਮੇਰ ਤੋਂ ਲੈ ਕੇ ਚੱਲੇ ਜਾਓ ਸਾਰਾ ਦੱਖਣੀ ਮਾਲਵਾ ਗਾਦਾ 7 ਮਹੀਨੇ ਘਰੇ ਨਹੀਂ ਬੜੇ ਮੈਂ ਤੇਮ ਤੋਜਮਾਨ ਲੋਕਾਂ ਨੂੰ ਪਿੱਟੇ 80-80% ਪਿੰਡਾਂ ਚ ਕਾਲਾ ਪੀਲੀਆ ਵੀ ਆਓ ਲੋਕੋ ਆਜੋ ਆਹ ਜੜਾ ਪੀ ਜਾਂਦੇ ਹੋ ਕੋਈ ਆਇਆ ਉੱਥੇ ਉਹ ਇੱਕ ਮਿੰਟ ਦੀ ਮੈਨੂੰ ਪੁਲਿਸ ਨੇ ਫੜਿਆ ਕੋ ਨਿਕਲੇ ਬਾਹਰ ਘਰਾਂ 'ਚ ਬੈਠੇ ਮਰੋਂਗੇ ਮੇਰੀ ਗੱਲ ਯਾਦ ਰੱਖਿਓ ਸਾਡੇ ਵਰਗੇ ਕਿੰਨੇ ਕੈਸੇ ਤੋਨੂੰ ਪਰਸ ਨੇ ਮਰਵਾਦਣਾ ਸਰਕਾਰ ਨੇ ਮਰਵਾਦਣਾ ਤੋਨੂੰ ਚੱਕ ਕੇ ਅੰਦਰ ਦੇ ਦੇਣਾ ਕਿੰਨੇ ਕ ਬੰਦੇ ਇੱਥੇ ਬੱਚੇ ਆਇਰਬੋਰਨ ਵਾਲੇ ਗੱਲ ਕਰਨ ਵਾਲੇ ਰੱਬ ਦਾ ਵਾਸਤਾ ਤੁਹਾਨੂੰ ਛੋੜੀਆਂ ਆਉਣ ਵਾਲੀਆਂ ਨਸਲਾਂ ਦੀ ਖਾਤਰ ਉੱਠ ਖੜੋ ਜਾਗੋ ਇਹਨਾਂ ਗੱਲਾਂ 'ਤੇ ਧਿਆਨ ਦਿਓ ਨਿਕਲਿਓ ਪੈਸੇ ਕੱਲਾ ਲਾਲਚ ਕੱਲੇ ਪੈਸੇ ਨੇ ਕੱਖ ਨਹੀਂ ਦੇਣਾ ਬਾਈ ਧੰਨਵਾਦ ਜੇ ਕੋਈ ਬੱਚੀ ਦੀ ਮਤ ਕਰਨਾ ਚਾਹੁੰਦਾ ਮੈਂ ਕਹਿੰਦਾ ਕਰੋ ਦਿਲੋਂ ਕਰੋ ਮਤ ਇਹਦੀ ਬੱਚੀ ਦੀ ਜ਼ਿੰਦਗੀ ਬਚਾ ਲਈ ਤੇ ਮੇਰੀਆਂ ਗੱਲਾਂ ਦੇ ਅਮਲ ਕਰ ਲਓ ਤੋਨੂੰ ਸਾਂਝਾ ਕਰ ਦਿਓ ਅੱਗੇ ਰੱਕ ਕੇ ਇਹਦੇ ਖਾਨੇ ਪੈ ਜੇ ਗੱਲ ਕਿ ਅਸੀਂ ਕਿਵੇਂ ਆਪਣਾ ਸलाम ਬਚਾਉਣੀ ਆ ਬਾਹਰ ਦੇ ਖਾਲਸਾ ਵਾਹਿਗੁਰੂ ਜੀ